ਹੁਣ ਅਸੀਂ ਚੱਲੇ ਹਾਂ ਜੁੱਤੀ ਮਾਰਕੀਟ ਕਨੀ, ਦੇਖਦੇ ਹਾਂ ਕਿੱਥੇ ਕੁ ਜਾ ਕੇ ਆਂਦਾ ਬਾਜ਼ਾਰ ਪਹਿਲੀ ਵਾਰੀ ਲਾਹੌਰ ਦਾ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਬਾਹਰ ਦੀ ਕਿਲੇ ਦੇ ਨਾਲ ਨਾਲ ਆਪਾਂ ਕਿਲੇ ਦੇ ਸਾਹਮਣੇ ਵਾਲੇ ਗੇਟ ਵਿੱਚ ਦੀ ਅੰਦਰ ਜਾਵਾਂਗੇ, ਫਿਰ ਉਸ ਤੋਂ ਅੱਗੇ ਇੱਕ ਗੇਟ ਹੋਰ, ਫਿਰ ਫੂਡ ਸਟਰੀਟ ਦੇ ਉੱਪਰ ਜਾ ਕੇ ਨਿਕਲਾਂਗੇ, ਉਹਦੇ ਅੱਗੇ ਜੁੱਤੀ ਮਾਰਕੀਟ ਹੈ ਕਹਿੰਦੇ। ਹਾਂ, ਇਹ ਕਿਲੇ ਦਾ ਗੇੜਾ ਮਰਾਉਣ ਵਾਸਤੇ ਨੇ। ਹੂੰ ਇੱਥੇ ਟਿਕਟ ਕਾਊਂਟਰ ਹੈ, ਟਿਕਟ ਕਾਊਂਟਰ ਹੈ, ਟਿਕਟ ਕਿਲੇ ਵਾਸਤੇ ਟਿਕਟ ਕੱਟਦੀ ਹੈ। ਸੌ ਰੁਪਿਆ ਇਹਨਾਂ ਵਾਸਤੇ, ਪੰਜ ਸੌ ਰੁਪਿਆ ਆਪਣੇ ਵਾਸਤੇ।
ਗੱਡੀ ਦਾ
ਨਾ ਜੀ, ਟਿਕਟ ਜਿਹੜੀ ਅੰਦਰ ਵੜਨ ਦੀ ਟਿਕਟ ਹੈ।
ਅੱਛਾ।
ਵਿਦੇਸ਼ੀਆਂ ਆਪਾਂ ਵਿਦੇਸ਼ੀਆਂ ਵਾਸਤੇ ਵੱਧ ਹੁੰਦਾ ਹਮੇਸ਼ਾ ਰੇਟ। ਇਹ ਕਿਲੇ ਦੀ ਐਂਟਰੈਂਸ ਹੈ, ਉੱਥੋਂ ਟਿਕਟ ਲੈ ਕੇ ਫਿਰ ਇਸ ਪਾਸੇ ਦੇ ਅੰਦਰ ਜਾਇਆ ਜਾਂਦਾ ਹੈ। ਆਹ ਮਾਰਕੀਟ ਸਾਈਡ ਹੈ, ਇੱਥੋਂ ਆਪਾਂ ਕਿਲੇ ਦੇ ਬਾਹਰ ਬਾਹਰ ਦੀ ਮਾਰਕੀਟ ਸਾਈਡ ਨਿਕਲ ਜਾਂਗੇ। ਤੀਹ ਰੁਪਏ ਦੀ ਕੁਲਫੀ, ਯਾਨੀ ਆਪਣੇ ਦਸ ਰੁਪਏ ਦੀ। ਹੋਰ ਦੱਸਣਾ ਪੈਂਦਾ, ਵਧੀਆ ਠੀਕ।
ਕੀ ਹਾਲ ਚਾਲ?
ਇਹ ਵੀ ਦੱਸਣਾ ਪੈਂਦਾ ਵੀ ਆਪਣੀ ਕਿੰਨੇ ਦੀ ਪਈ, ਉਹਨਾਂ ਦੀ ਕਿੰਨੇ ਦੀ ਪਈ।
ਐਸਾ ਹੀ ਹੈ।
ਦਸ ਰੁਪਏ ਬਣ ਗਏ। ਕਿੱਧਰ ਹੈ ਫੂਡ ਸਟਰੀਟ, ਕਿੱਧਰ ਹੈ?
ਫੂਡ ਸਟਰੀਟ ਉਸ ਸਾਈਡ।
ਅੱਛਾ ਠੀਕ,
ਸਿੱਧੂ ਦੇ ਇਲਾਕੇ ਦੇ।
ਨਾ ਉਦੋਂ ਵੀ ਗਾਹਾਂ ਤੋਂ ਆਏ ਆਂਗੇ। ਇਹ ਮੇਨ ਗੇਟ ਹੈ, ਹੈ ਨਾ?
ਹੂੰ ਮੇਨ ਗੇਟ ਹੈਗਾ, ਇਹ ਬੰਦ ਹੁੰਦਾ।
ਮੇਨ ਗੇਟ ਹੈ ਹਾਂ,
ਕੀ ਯਾਰ, ਵਿਊ ਆ ਵੀ ਰਿਹਾ।
ਬਾਦਸ਼ਾਹੀ ਮਸਜਿਦ। ਹੁਣ ਆਪਾਂ ਜਾ ਰਹੇ ਹਾਂ ਫੂਡ ਸਟਰੀਟ ਕੰਨੀ, ਉਸ ਤੋਂ ਅੱਗੇ ਹੈ ਜੁੱਤੀ ਮਾਰਕੀਟ।
ਅੰਦਰੂਨ ਜਾਂ ਬਾਟੀ?
ਹਾਂ ਹਾਂ ਹੈ
ਬਾਟੀ ਜਾਂ ਅੰਦਰੂਨ?
ਬਾਦਸ਼ਾਹੀ ਮਸਜਿਦ ਅਤੇ ਮੇਨ ਗੇਟ ਦੇ ਵਿਚਕਾਰ ਦੀ ਇਹ ਗੇਟ ਹੈ। ਇਹ ਨਿਕਲਿਆ ਫੂਡ ਸਟਰੀਟ ਕਨੀ ਨੂੰ। ਇਹ ਕਿਲੇ ਦਾ ਗੇਟ, ਗੇਟ ਦਾ ਸਾਈਜ਼ ਦੇਖੋ ਕਿੰਨਾ ਮੋਟਾ ਸਾਈਜ਼ ਹੈ। ਮੇਰਾ ਡੇਢ ਗਿੱਠ ਦਾ ਮੋਟਾਈ ਹੈ ਗੇਟ ਦੀ। ਉੱਪਰ ਲੋਹੇ ਦੇ ਕਿੱਲ ਲੱਗੇ ਹੋਏ ਨੇ।
ਉਹ ਆਂਦਾ।
ਹੈ
ਇਹੋ ਜਿਹੇ ਮੋਟੇ ਤਖਤੇ।
ਤੁਸੀਂ ਹੁਣ ਜੁੱਤੀ ਮਾਰਕੀਟ ਜਾਣਾ ਹੈ ਜਾਂ ਕੱਪੜਾ ਮਾਰਕੀਟ ਜਾਣਾ?
ਨਾ, ਜੁੱਤੀ ਮਾਰਕੀਟ, ਕੱਪੜੇ ਮਾਰਕੀਟ 'ਚ ਵੀ ਜਾਣਗੇ ਇਹ।
ਜੁੱਤੀ ਮਾਰਕੀਟ ਜਾਣਾ।
ਉਹ ਕਿਹੜੇ ਪਾਸੇ?
ਸਹੀ।
ਇਹ ਪੁਰਾਣੇ ਛੱਜੇ, ਪੁਰਾਣੇ ਵਾਧਰੇ ਜੇ, ਪੁਰਾਣੀਆਂ ਬਿਲਡਿੰਗਾਂ ਜੀਆਂ, ਇਹ ਕਿਲ੍ਹੇ ਦੇ ਬਾਹਰਲੇ ਪਾਸੇ ਨੇ। ਇਹਨੂੰ ਕਹਿੰਦੇ ਨੇ ਫੂਡ ਸਟਰੀਟ। ਇੱਧਰਲੇ ਪਾਸੇ ਬੈਠਣ ਵਾਸਤੇ ਬਣਿਆ ਹੋਇਆ ਹੈਗਾ, ਯਾਨੀ ਇੱਧਰੋਂ ਆਪਦਾ ਫੂਡ ਲਓ, ਇਸ ਪਾਸੇ ਬੈਠੋ, ਖਾਓ। ਅੱਜ ਮੇਰੇ ਖਿਆਲ 'ਚ ਸ਼ੁੱਕਰਵਾਰ ਕਰਕੇ ਬੰਦ ਹੋਇਆ ਲੱਗਦਾ, ਜਾਂ ਤਾਂ ਫਿਰ ਜਾਂ ਹੋ ਸਕਦਾ ਇਹ ਸ਼ਾਮ ਦੇ ਟਾਈਮ ਖੁੱਲ੍ਹਦਾ ਹੋਵੇ। ਮਾਰਕੀਟ ਬੰਦ ਕਿਉਂ ਹੈ? ਸ਼ੁੱਕਰਵਾਰ ਕਰਕੇ?
ਜੀ ਸਰ।
ਅੱਛਾ ਅੱਛਾ ਅੱਛਾ।
ਬਿਕਰੀ ਕੋਲ। जो व्यू करेंगे आप, वो दुनिया के सारे मजहब ऊपर लगे।
ਹਾਂ ਜੀ, ਹਾਂ ਜੀ, ਹਾਂ,
हर मजहब लगा, सब लगा हुआ है।
ਸਹੀ ਗੱਲ ਹੈ।
ਕੀ ਹਾਲ?
ਵਧੀਆ ਜੀ, ਠੀਕ ਠਾਕ।
ਇਹਦਾ ਗੇਟ ਇਹੋ ਆ ਹੈ।
ਇਹ ਨੇ ਲਾਹੌਰ ਦੀਆਂ ਗਲੀਆਂ, ਸ਼ਾਹੀ ਕਿਲ੍ਹੇ ਦੇ ਬਾਹਰਲੇ ਪਾਸੇ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ, ਉਹਦੇ ਬਰਾਬਰ ਬਰਾਬਰ ਆਪਾਂ ਜਾ ਰਹੇ ਹਾਂ।
ਯਾਰ ਦੋ ਕਿਲੋ।
ਇਸ ਗੇਟ ਦੇ ਬਾਹਰ ਦੋ ਸ਼ੇਰ ਬੈਠੇ ਨੇ, ਬੱਬਰ ਸ਼ੇਰ। ਇੱਥੇ ਲਿਖਿਆ ਲਵ ਲਾਹੌਰ। ਓਹੋ ਹੋ ਹੋ। ਇਹ ਆ ਗਈ ਖੁੱਸਾ ਮਾਰਕੀਟ। ਸਾਹਮਣੇ ਸਾਰੀਆਂ ਦੁਕਾਨਾਂ ਜੁੱਤੀਆਂ ਦੀਆਂ, ਖੁੱਸਿਆਂ ਦੀਆਂ।
ਆਹ ਦੇਖ, ਪਹਿਲਾਂ ਬੈਠਾ ਹੈ, ਲੈ ਇੱਕ ਪਹਿਲਾਂ ਬੈਠਾ ਰੇ। ਤੁਸੀਂ ਕੀ ਲੈ ਰਹੇ ਹੋ?
ਪਹੁੰਚ ਗਏ।
ਹਾਂ, ਕੀ ਲੈ ਰਹੇ ਹੋ? ਕੀ ਲਿਆ? ਕੀ ਲੈ ਰਹੇ ਹੋ? ਦੇਖੋ।
ਖੁੱਸੇ ਖੁੱਸੇ।
ਕਿੰਨੇ ਦਾ ਲੈ ਲਿਆ? ਕਿਹੜਾ ਲਿਆ?
ਆਹ ਦੇਖੋ, ਕਢਾੜਾ ਰੱਖੀ ਜਾਂਦੇ ਆ, ਨੰਬਰ ਲੱਗੀ ਜਾਂਦੇ ਆ।
ਅੱਛਾ ਅੱਛਾ
ਇਹ ਆਪਣੇ ਵਾਲੇ ਸਤਾਈ ਸੌ ਦਾ ਬੋਲ ਰਹੇ ਆ, ਸੌਦਾ ਕਰਵਾਓ।
ਅੱਛਾ ਜੀ, ਤੁਸੀਂ ਕੀ ਦੇਖ
ਇਹ
ਦੇਖ ਕੇ ਲਾ ਲਓ, ਸਾਡਾ ਬਹੁਤ ਬੰਦੇ ਹਲੇ ਹੋਰ ਵੀ ਆਉਣੇ ਨੇ ਪਿੱਛੇ।
ਮੈਂ ਸਾਰੇ ਸਾਡੇ ਨਾਲ ਹੀ ਉਧਰ ਹੀ ਆਈ ਜਾਂਦੇ ਨੇ।
ਗੁਰਦੁਆਰਾ ਸਾਹਿਬ ਸਾਰੇ ਗਏ ਹੋਣੇ, ਉਹਨਾਂ ਨੇ ਕਿਹਾ ਹੋਣਾ ਵੀ ਉਸ ਦੁਕਾਨ ਤੇ ਵਗ ਜਾਓ।
ਕਿੰਨੇ ਦੀ ਕਹਿ ਰਹੇ ਨੇ?
ਇਹ ਆਪਣੇ ਸਤਾਈ ਸੌ ਦੀ ਮੰਨ ਕੇ ਚੱਲੋ, ਸੱਤਰ ਉੱਨੀ ਸੌ ਦਾ
ਆਪਣੇ ਪੱਚੀ ਸੌ ਰੁਪਿਆ
ਸਾਰੀ ਸਿਰੇ ਦਾ ਅੰਦਰੋਂ ਬਾਹਰੋਂ ਸਾਰਾ ਕੰਮ ਹੱਥ ਦੀ ਕਢਾਈ ਦਾ ਵਧੀਆ ਅਫਸਾ ਬਣਿਆ ਬਰੀਕ ਸਿਲਾਈ।
ਇੰਡੀਅਨ।
ਮਹਿੰਗਾ ਬੋਲ ਰਹੇ।
ਮੈਂ
ਤੈਂ ਕੀ ਲਿਆ ਬਾਈ? ਲਿਆ ਨਹੀਂ ਕੁਛ?
ਮੈਂ ਲਿਆ ਬਹੁਤ ਕੁਝ।
ਅੱਛਾ,
ਇਹ ਇਰਾਦਾ ਹੋਰ ਬਣਾ ਰਹੇ ਆ, ਫੇਰ ਰੇਟ ਨਹੀਂ ਬਣਦਾ।
ਸਾਢੇ ਛੇ ਤੁਹਾਡੇ ਵਾਲਾ ਪਾਕਿਸਤਾਨੀ।
ਤੁਹਾਡੇ ਵਾਲਾ ਬਣ- ਸਾਡੇ ਵਾਲਾ ਪਾਕਿਸਤਾਨੀ ਸਾਢੇ ਛੇ ਜੇ, ਤੁਹਾਡੇ ਵਾਲਾ ਦੱਸਣਾ।
ਹੂੰ,
ਇਹ ਹੈਗੀ ਜੇ ਪਿਓਰ ਲੈਦਰ ਦੀ, ਪਿਓਰ ਲੈਦਰ ਦੀ ਚੀਜ਼ ਹੈ।
ਇਹਦਾ ਸੋਲ ਸੋਲ ਰਬੜ ਦਾ ਹੈ?
ਸੋਲ ਰਬੜ ਦਾ ਜੀ, ਸੋਲ ਰਬੜ ਦਾ ਜੀ, ਅੱਪਰ ਤੇ ਅੰਦਰ ਲਾਈਨਿੰਗ ਜਿਹੜੀ ਨਾ ਉਹ ਲੈਦਰ ਦੀ ਹੁੰਦੀ ਹੈ।
ਹਾਂ।
ਇਹ ਟੋਟਲ ਲੈਦਰ ਹੀ ਜੀ।
ਹੂੰ,
ਇਹਦੀ ਤੁਹਾਨੂੰ ਮੈਂ ਦਿਖਾ ਦੇਣਾ। ਕਲਰ ਕਿਹੜਾ ਦੇਖਦੇ ਆ? ਕਾਲਾ ਠੀਕ, ਕੋਈ ਕਾਲਾ, ਕੋਈ ਪੀਲਾ, ਕੋਈ ਨੀਲਾ, ਇਸ ਤਰ੍ਹਾਂ ਫਿਰ ਰੰਗ ਬੰਦ ਰਹਿੰਦੇ ਨੇ। ਹੁਣ ਨੀਲੇ ਪੀਲੇ ਤੇ ਚਮੜੇ ਨਹੀਂ ਨਾ ਆਉਂਦੇ, ਉਹ ਫਿਰ ਕ੍ਰੋਮ ਹੀ ਹੁੰਦੇ ਨੇ।
ਨਾਲੇ ਬੱਚੇ ਕਹਿੰਦੇ ਬੋਤੇ ਦਾ ਵੀ ਹੁੰਦਾ। ਉਹ ਰਾਸਤਾ ਅੰਦਰ ਜਾਣਾ।
ਇਹ ਰਾਜਸਥਾਨ ਲੈ ਲੈ।
ਨਹੀਂ ਨਹੀਂ, ਉਹ ਇੱਥੇ ਕੰਮ ਇਸਤੇਮਾਲ ਕਰਦੇ ਨੇ, ਇੱਥੇ ਗੱਲਾਂ ਹੀ ਨਹੀਂ।
ਲਓ ਜੀ।
ਆ ਜਾਊਗਾ ਇਹ
ਹਾਂਜੀ,
ਛੇ ਨੰਬਰ।
ਪੂਰਾ ਆਏਗਾ। ਇਹ ਤੁਹਾਡੇ ਨੰਬਰ ਤੇ ਬਣਾਓ ਜੀ।
ਹਾਂ, ਕੀ ਰੇਟ ਦੀ ਹੈ ਜੀ ਇਹ?
ਪੱਚੀ ਸੌ।
ਪੱਚੀ ਸੌ ਪਾਕਿਸਤਾਨੀ।
ਚਲਾ ਦੇ ਦਈਏ।
ਆਪਣਾ ਕਿੰਨਾ ਬਣ ਗਿਆ ਜਵਾਨੋ?
ਉਹਨੂੰ ਵੀ ਅਸੀਂ ਡਿਸਪਲੇ ਨਹੀਂ
ਅੱਠ ਕੁ ਸੌ ਦੇ ਆਸ-ਪਾਸ,
ਹੂੰ ਅੱਠ ਸੌ ਹੀ ਬਣਦਾ।
ਹਾਂ ਲਗਭਗ।
ਹਾਂ
ਦੇਖੋ ਬਾਪੂ ਜੀ, ਗੁੱਡੀ ਵਾਸਤੇ ਠੀਕ ਹੈ ਇਹ।
ਨਹੀਂ ਪਾ ਕੇ ਵੇਚ ਦਿਆ ਕਰੋ।
ਹਾਂਜੀ ਸਾਹਿਬ, ਕਿੰਨੇ ਪੈਸੇ ਦਈਏ ਫਿਰ?
ਯਾਰ, ਅੱਠ ਸੌ ਹੀ ਦੇਣਾ ਹੀ ਉਹ ਜੋ ਪਾ ਕੇ।
ਛੇ ਸੌ ਦੇ ਦਈਏ।
ਉਹ ਨਾ ਯਾਰ, ਏਡੀਆਂ ਛਾਲਾਂ ਨਹੀਂ ਮਾਰਦੇ। ਉਹ ਅੱਗੇ ਚੀਨ ਮੀਨ ਕਰਕੇ ਕਰਨਾ ਸਾਫ ਕੀਤਾ। ਅੱਲਾ ਰਹਿਮ ਕਰੇ, ਤੇਰੇ ਤੋਂ ਵੱਧ ਪੈਸੇ ਨਹੀਂ ਲੈਣੇ।
ਪੰਜ ਛੇ ਸੱਤ।
ਰਿਕੁਆਇਰਡ ਕਰਦਾ ਤੇ ਉਹ ਵੀ ਹੈ, ਦੋ ਹਜ਼ਾਰ ਦੀ ਕਰਦਾ ਤੇ ਉਹ ਵੀ ਹੈ, ਹਜ਼ਾਰ ਦੀ ਕਰਦਾ ਤੇ ਉਹ ਵੀ ਹੈ। ਜਿੰਨਾ ਗੁੜ ਪਾਈ ਜਾਓਗੇ ਓਨਾ ਮਿੱਠਾ ਹੁੰਦਾ ਜਾਏਗਾ। ਹੁਣ ਮੈਂ ਤੁਹਾਨੂੰ ਕਿਤੇ ਜੁੱਤੀ ਦਾ ਦੀਦਾਰ ਕਰਾਉਣਾ।
ਬਈ ਮੇਰੀ ਸ਼ਾਪਿੰਗ ਪੂਰੀ ਹੋ ਗਈ, ਹੁਣ ਤੁਸੀਂ ਆਪਦਾ ਦੇਖ ਲਓ। ਹੁਣ ਚੱਲਿਆ ਕੱਪੜੇ ਮਾਰਕੀਟ ਕਰਨੀ।
ਆਹ ਮੋਟਰਸਾਈਕਲ ਨੇ ਉਰੇ ਦੇ ਸਾਰੇ ਇੱਕੋ ਜਿਹੇ ਨੇ। ਹੋਂਡਾ ਕੰਪਨੀ ਜ਼ਿਆਦਾਤਰ ਹੈ, ਯੂਨਾਈਟਿਡ ਹੋਂਡਾ, ਪਰ ਡਿਜ਼ਾਈਨ ਡਿਜ਼ਾਈਨ ਦਾ ਸਾਰਿਆਂ ਦਾ ਸੇਮ ਹੀ ਹੈ।
ਬਹੁਤ ਵਧੀਆ ਪਿਆਰ ਮਿਲ ਰਿਹਾ ਭਾਈ ਤੁਹਾਡਾ। ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਸਤਿ ਸ੍ਰੀ ਅਕਾਲ। ਹਾਂ, ਸਤਿ ਸ੍ਰੀ ਅਕਾਲ।
ਸ਼ਰਬਤ ਪੀਣ ਦੇ ਲਈ ਰੁਕ ਗਏ ਇੱਥੇ, ਬਦਾਮ ਸ਼ਰਬਤ, ਤੇ ਵੀਹ ਰੁਪਏ ਦਾ ਇੱਕ ਗਲਾਸ ਹੈ, ਵੀਹ ਰੁਪਏ ਪਾਕਿਸਤਾਨੀ। ਰਸਤੇ 'ਚ ਜਾਂਦੇ ਜਾਂਦੇ ਸ਼ਰਬਤ ਵਾਲੀ ਦੁਕਾਨ ਆ ਗਈ, ਬਦਾਮ ਦੀ ਸ਼ਰਬਤ ਵੀਹ ਰੁਪਏ ਦਾ ਗਲਾਸ, ਵਧੀਆ ਟੇਸਟ ਸੀ, ਵਧੀਆ ਸਵਾਦ ਆਇਆ, ਸਭ ਨੇ ਪੀ ਲਿਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮਾਰਕੀਟ ਦੇ ਵਿੱਚ ਜਿੱਥੋਂ ਦੀ ਵੀ ਲੰਘਦੇ ਆ, ਸਿੱਧੂ ਮੂਸੇ ਵਾਲੇ ਦੀਆਂ ਗੱਲਾਂ ਹੁੰਦੀਆਂ ਨੇ। ਸਿੱਧੂ ਮੂਸੇ ਵਾਲੇ ਦੀ ਬਹੁਤ ਫੈਨ ਫੋਲੋਇੰਗ ਹੈ ਇੱਥੇ। ਅਸੀਂ ਘੁੰਮ ਰਹੇ ਹਾਂ ਹੁਣ ਲਾਹੌਰ ਦੀ ਮਾਰਕੀਟ। ਭਾਈ ਸਾਹਿਬ, ਆਜ਼ਮ ਮਾਰਕੀਟ ਜਾਣਾ, ਆਜ਼ਮ ਮਾਰਕੀਟ। ਅੱਛਾ ਠੀਕ ਹੈ, ਸਿੱਧਾ ਅੱਗੇ ਆ ਜਾਓ। ਵਧੀਆ, ਹਾਂਜੀ ਵਧੀਆ। ਬਾਈ ਨੇ ਗੱਡੀ ਪੂਰੀ ਲੱਦੀ ਹੋਈ ਹੈ। ਆਜ਼ਮ ਮਾਰਕੀਟ ਨੂੰ ਜਾਂਦੇ ਸਮੇਂ ਰਸਤੇ ਦੇ ਵਿੱਚ ਚੂਨਾ ਮੰਡੀ ਆਉਂਦਾ। ਚੂਨਾ ਮੰਡੀ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਉੱਥੇ ਆਪਾਂ ਮੱਥਾ ਟੇਕਾਂਗੇ। ਸਤਿ ਸ੍ਰੀ ਅਕਾਲ ਜੀ, ਵਧੀਆ ਜੀ, ਠੀਕ ਠਾਕ। ਖੁੱਲੀ ਜਿਹੀ ਜਗ੍ਹਾ ਆ ਗਈ, ਸਾਹ ਜਿਹਾ ਆ ਗਿਆ।
ਐ ਸਿੱਧਾ ਜਾਓ, ਇਹ ਨਾਲ ਹੀ ਥੋੜਾ ਜਿਹਾ,
ਕਿੰਨੀ ਕੁ ਦੂਰ ਹੈ ਜੀ? ਅੱਛਾ ਜੀ।
ਇਹ ਇਹ ਮਾਰਕੀਟ ਕਿਹੜੀ ਹੈ?
ਥੋੜਾ ਨਾਲ ਹੀ। ਇਹ ਆਜ਼ਮ ਮਾਰਕੀਟ।
ਆਜ਼ਮ ਮਾਰਕੀਟ। ਗਰਮੀ ਨਾਲ ਬੁਰਾ ਹਾਲ ਹੈ। ਕਦੇ ਇਹਨਾਂ ਬਾਜ਼ਾਰਾਂ ਦੇ ਵਿੱਚ ਭਗਤ ਸਿੰਘ ਹੋਰੀ, ਕਰਤਾਰ ਸਿੰਘ ਸਰਾਭੇ ਹੋਰੀ, ਉਹ ਵੀ ਇੱਥੇ ਫਿਰਦੇ ਹੋਣਗੇ। ਲਾਹੌਰ ਦਾ ਆਜ਼ਮ ਮਾਰਕੀਟ। ਹੁਣ ਅਸੀਂ ਚੂਨਾ ਮੰਡੀ ਗੁਰਦੁਆਰਾ ਸਾਹਿਬ ਵੱਲ ਨੂੰ ਵਧ ਰਹੇ ਹਾਂ। ਆਜ਼ਮ ਮਾਰਕੀਟ ਸਾਰੀ ਕੱਪੜੇ ਦੀ ਮਾਰਕੀਟ ਹੈ। ਜਿੱਧਰ ਵੀ ਨਿਗਾਹ ਮਾਰੋਗੇ ਸਾਰੀਆਂ ਦੁਕਾਨਾਂ ਕੱਪੜੇ ਦੀਆਂ ਨੇ। ਕੱਪੜਾ ਵੀ ਲੈਣਾ ਇਹਨਾਂ ਨੇ, ਆਪਾਂ ਕਿਸੇ ਦੁਕਾਨ ਤੇ ਖੜਾਂਗੇ, ਰੇਟ ਰੂਟ ਪੁੱਛਾਂਗੇ, ਪਰ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਾ ਆਈਏ।
इसकी शक्ल ਲਾਓ, इसकी ਸ਼ਕਲ। ਹੈਲੋ।
ਹਾਂ, ਗੁਰਦੁਆਰਾ ਜਨਮ ਸਥਾਨ ਸ਼੍ਰੀ ਗੁਰੂ ਰਾਮਦਾਸ ਜੀ, ਚੂਨਾ ਮੰਡੀ, ਲਾਹੌਰ। ਇਸ ਵਕਤ ਆਪਾਂ ਗੁਰੂ ਰਾਮਦਾਸ ਜੀ ਦੇ ਜਨਮ ਸਥਾਨ ਦੇ ਉੱਪਰ ਪਹੁੰਚ ਚੁੱਕੇ ਹਾਂ, ਚੂਨਾ ਮੰਡੀ, ਲਾਹੌਰ। ਚੂਨਾ ਮੰਡੀ, ਲਾਹੌਰ। ਅੱਛਾ ਅੱਛਾ।
ਕਿਹੜਾ
ਮੇਰੇ ਨਾਲ ਜੁੜੇ ਨੇ ਬੰਦੇ, ਉਹਨਾਂ ਨੂੰ ਕਹਾਂਗੇ।
ਪੁਰਾਤਨ ਇਮਾਰਤ ਦੀਆਂ ਇੱਟਾਂ ਇੱਥੇ ਸੀਸੇ ਦੇ ਅੰਦਰ ਦਿਖਾਈਆਂ ਗਈਆਂ ਨੇ। ਵੀ ਇਹ ਕਹਿਣ ਦਾ ਭਾਵ ਇਹ ਹੈ ਕਿ ਵੀ ਇਹ ਸਾਰੀ ਜੋ ਇਮਾਰਤ ਹੈ, ਇਹ ਪੁਰਾਣੀਆਂ ਇੱਟਾਂ ਨਾਲ ਬਣੀ ਹੋਈ ਇਮਾਰਤ ਹੈ, ਛੋਟੀਆਂ ਇੱਟਾਂ ਨਾਲ ਪੁਰਾਣੀ ਇਮਾਰਤ ਹੈ। ਰਿਹਾਇਸ਼ ਦਾ ਵੀ ਥੋੜ੍ਹਾ ਪ੍ਰਬੰਧ ਹੈ। ਆਸ-ਪਾਸ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ, ਵਿਚਕਾਰ ਗੁਰਦੁਆਰਾ ਸਾਹਿਬ ਬਣਿਆ ਹੋਇਆ। ਹੁਣ ਜੇ ਕਿਸੇ ਨੇ ਕੋਈ ਚੀਜ਼ ਲੈਣੀ ਹੈ ਤਾਂ ਖੜ ਜਿਓ, ਇਹ ਨਾ ਕਹੋ ਵੀ ਸਾਨੂੰ ਤਾਂ ਉਹ ਲੈ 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 ਕਰਕੇ ਭਜਾਈ ਰੱਖਿਆ ਸੀ ਤਾਂ ਲੈਣਾ ਦੀ ਲੈਣਾ ਤਾਂ ਲੈ ਲਓ। ਆ ਵੀ ਤਾਂ ਲਵੇ ਲੱਗ ਕੇ ਦੇਖ ਹੀ ਰਿਹਾ ਅਮਰੀਕ ਵੀ ਤਾਂ।
ਆਪਣਾ ਸੱਤ ਸੌ, ਇਹਦਾ ਇੱਕੀ ਸੌ। ਹਾਂ, ਫਿਰ ਤਾਂ ਉਹ ਵਧੀਆ ਜੀ ਕੱਪੜਾ
ਇਹਨਾਂ ਦੀ ਬਣਾ ਲਈਏ ਵੀਡੀਓ ਥੋੜੀ ਥੋੜੀ ਹੋਰ ਬਣਾ ਲਈ। ਗੜਬੜ ਕਰਦਾ ਹੈ ਨਾ, ਸ਼ਰਾਰਤੀ ਹੈ।
ਤੰਗ ਕਰਦਾ, ਤੰਗ।
ਹਾਂ,
ਮੌਜਾਂ ਤੁਹਾਨੂੰ। ਹੋਰ ਸੁਣਾ?
ਵਧੀਆ ਜੀ, ਠੀਕ।
ਇਹ ਸਿੱਧਾ ਟ੍ਰੇਨ ਤੋਂ ਹੁੰਦਾ ਪਿਆ ਕਿ ਬੱਸ ਤੋਂ ਧੱਕੇ ਲੈ ਕੇ ਆਏ ਹੋ?
ਬਸ ਬਸ।
ਹੈਂ, ਇਹ ਅਗਰ ਤੁਹਾਡੇ ਵੀ ਜ਼ਿਮੀਂਦਾਰਾਂ ਤੇ ਹਿਸਾਬ ਕਿਤਾਬ ਹੈ, ਜਿਵੇਂ ਸਾਡੇ ਕੋਲ ਪਿੰਡ ਦੇ ਜ਼ਿਮੀਂਦਾਰਾਂ ਤੇ ਜਨਾਬ ਇੱਥੇ ਤਾਂ ਮੁੜ ਸ਼ਹਿਰੀ ਬੰਦੇ ਆ ਤੇ ਮੈਂ ਤਾਂ ਪੰਜਾਬੀ ਆ ਦੇਸੀ।
ਹਾਂ ਹਾਂ ਹਾਂ।
ਹੈਂ, ਕੀ ਨਾਂ ਹੈ ਤੁਹਾਡੇ?
ਸੁਖਦੇਵ ਸਿੰਘ।
ਸੁਖਦੇਵ ਸਿੰਘ। ਮੇਰਾ ਨਾਮ ਜ਼ਹੀਰ ਅੱਬਾਸ ਹੈ, ਝੰਗ ਸ਼ਹਿਰ, ਤਹਿਸੀਲ ਲਾਲੀਆਂ।
ਅੱਛਾ।
ਤੁਸੀਂ ਕਿਹੜੇ ਸ਼ਹਿਰ?
ਅਸੀਂ ਸੰਗਰੂਰ।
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 ਹਲਾ, ਹੋਰ ਆਗੇ ਅਗਰ ਚੰਗੀ ਸਿਹਤ ਵੀ ਹੈ ਚਾਚੇ ਦੀ ਵੀ। ਚਾਚਾ, ਕਿੰਨੀ ਕੁ ਉਮਰ ਹੈ ਤੇਰੀ?
ਅੱਸੀ ਦੇ ਲਵੇ ਲੱਗ ਰਹੇ ਚਾਚਾ। ਬਿਆਸੀ।
ਬਿਆਸੀ, ਬੜਾ ਤਕੜਾ ਬੰਦਾ। ਸਾਡੀ ਪੈਂਤੀ ਸਾਲ ਹੈ, ਦਲਿਤ ਖੱਸੀ ਹੋਏ ਬੰਦੇ।
ਚੰਗੀ ਹੱਡੀ ਚਾਚਾ, ਮੁੜ ਦੇਸੀ ਖੁਰਾਕ ਖਾਂਦਾ।
ਲੈ ਬਈ ਜਾ ਬੜੇ ਦੁਬਾਰੇ ਫਿਰ ਇੱਕ ਦੁਕਾਨ 'ਚ ਹੋਰ ਕੁਛ ਲੈਣਾ ਬੱਬਰ ਸ਼ੇਰਾਂ ਨੇ, ਪਤਾ ਨਹੀਂ ਨਾ।
ਪਤਾ ਨਹੀਂ ਲੈਣਗੇ ਨਾ ਜਵਾਨ ਹੋ ਜਾ।
ਅਸੀਂ ਤਾਂ ਦਵਾ ਦਿੰਦੇ ਹਾਂ, ਮੈਂ ਤਾਂ ਕਹਿੰਦਾ ਚਾਰ ਸੂਟ ਲੈ ਲਓ, ਪੈਸੇ ਤਾਂ ਤੁਸੀਂ ਨਹੀਂ ਦੇਣੇ ਨੇ। ਹਾਏ ਹਾਏ। ਹਾਂ ਹਾਂ, ਇਹ ਕਿਲੇ ਦੀ ਬਾਉਂਡਰੀ ਦੇ ਨਾਲ ਨਾਲ ਜਾ ਰਹੇ ਹਾਂ ਹੁਣ ਆਪਾਂ। ਉਹ ਇੱਕ ਕਿਲੇ ਦਾ ਗੇਟ ਆ ਗਿਆ, ਇੱਕ ਗੇਟ ਉਦੋਂ ਅੱਗੇ ਹੈ। ਆਪਾਂ ਦੇਖਦੇ ਹਾਂ ਕਿਹੜੇ ਗੇਟ ਵੀ ਦੀ ਐਂਟਰ ਹੋਣਾ ਆਪਾਂ ਨੇ। ਇਹ ਗੇਟ ਹੈ ਇੱਕ ਕਿਲੇ ਦਾ। ਇਹ ਉਹ ਗੇਟ ਨੇ ਜਿਹੜੇ ਜ਼ਿਆਦਾਤਰ ਆਮ ਲੋਕਾਂ ਲਈ ਬੰਦ ਰਹਿੰਦੇ ਨੇ, ਜੋ ਚੱਲਦੇ ਗੇਟ ਨੇ ਉਹ ਅੱਗੇ ਜਾ ਕੇ ਨੇ। ਇਹ ਸਾਰੀਆਂ ਟਰੱਕਾਂ ਦੇ ਰਿਮਾਂ ਵਗੈਰਾ ਦੀਆਂ, ਗੱਡੀਆਂ ਦੇ ਰਿਮਾਂ ਵਗੈਰਾ ਦੀਆਂ ਦੁਕਾਨਾਂ ਨੇ। ਆਹ ਇਹਨਾਂ ਦੀ ਆਲਟੋ ਹੈ ਭਾਈ, ਥੋੜ੍ਹਾ ਜਿਹਾ ਆਪਣੇ ਡਿਜ਼ਾਈਨ ਨਾਲੋਂ ਇਹਨਾਂ ਦੀ ਆਲਟੋ ਦਾ ਥੋੜ੍ਹਾ ਜਿਹਾ ਫਰਕ ਹੈ। ਆਪਣੇ ਵਾਲੀ ਆਲਟੋ ਹੈ ਜਿਹੜੀ ਉਹ ਗੋਲ ਜਿਹੀ ਹੈ, ਦਬੀ ਜਿਹੀ ਪਿੱਛੋਂ ਹੈ ਨਾ, ਇਹ ਚਿੱਬੀ ਜਿਹੀ ਆਲਟੋ ਦੀ। ਉਹ ਜੁਮਾ ਹੈ ਜੀ, ਜੁਮੇ ਦੀ ਹੁੰਦਾ ਇਹਨਾਂ ਦਾ ਨਮਾਜ਼ ਦਾ, ਉਹਦੇ ਕਰਕੇ ਜਿਵੇਂ ਆਪਾਂ ਐਤਵਾਰ ਦੀ ਛੁੱਟੀ ਮਨਾਉਂਦੇ ਹਾਂ, ਜੁਮੇ ਦੀ ਛੁੱਟੀ ਮਨਾਉਂਦੇ ਨੇ, ਤਾਂ ਕਰਕੇ ਸ਼ਾਮ ਨੂੰ ਇੱਥੇ ਇਕੱਠੇ ਹੋ ਜਾਂਦੇ ਨੇ ਸਾਰੇ।
ਨਮਾਜ਼ ਪੜ੍ਹਦੇ ਨੇ।
ਨਮਾਜ਼ ਵੀ ਪੜ੍ਹਨਗੇ ਜਦੋਂ ਨਮਾਜ਼ ਦਾ ਟਾਈਮ ਹੋਊਗਾ। ਮਸਜਿਦ ਹੈ ਉਹ ਬਾਦਸ਼ਾਹੀ ਮਸਜਿਦ, ਪਰ ਇਹ ਜੁਮੇ ਨੂੰ ਵੀ ਇਹ ਪਰਿਵਾਰ ਸਾਰੇ ਇਕੱਠੇ ਹੋ ਕੇ ਬਾਹਰ ਆ ਜਾਂਦੇ ਨੇ। ਜਿਸ ਤਰ੍ਹਾਂ ਐਤਵਾਰ ਨੂੰ ਅਸੀਂ ਛੁੱਟੀ ਮਨਾਉਂਦੇ ਹਾਂ, ਤੁਸੀਂ ਜੁਮੇ ਨੂੰ ਮਨਾਉਂਦੇ ਹੋ?
ਹਾਂਜੀ, ਜੁਮੇ ਨੂੰ।
ਠੀਕ ਹੈ।
ਸਰ ਜੀ, ਇੱਕ
ਸਰ ਜੀ, ਇੱਕ ਨਹੀਂ, ਉਹਨਾਂ ਦੇ ਨੌਕਰ ਦਾ।
ਇਹਨਾਂ ਨਾਲ ਕਰਾਓ, ਬਜ਼ੁਰਗਾਂ ਨਾਲ।
अस्सलाम वालेकुम।
ਸਾਡੇ ਨਾਲ ਵੀ ਹੋ ਜਾਵੇ।
ਬਾਬਾ ਜੀ।
ਸਰ ਜੀ, ਕੀ ਹਾਲ ਹੈ?
ਹਾਂ ਜੀ ਬਾਬਾ ਜੀ।
ਓਹੋ।
ਇੱਕ ਸੈਲਫੀ ਹੋ ਜਾਵੇ ਭਾਈ।
कैसे हो बाबा? ठीक है, खैरियत है? और और बाबा आप ठीक है?
ਹਾਂ, ਠੀਕ ਠੀਕ ਠੀਕ।
ਮੇਰੀ ਇੱਕ ਤਸਵੀਰ ਬਣਾਉਣੀ ਹੈ ਸਿਰਫ ਅਹ, ਭਾਈ ਦੇ ਨਾਲ।
आप पीछे नहीं हो, आप बहुत बड़े हो। और बाबा?
ਸੁਧੀਰ ਭਾਈ, ਇੱਕ
ਕੱਲ੍ਹ ਸਾਡੇ ਤੋਂ ਕੱਪੜਾ ਲੈ ਨਹੀਂ ਹੋਇਆ ਕਿਉਂਕਿ ਸਾਨੂੰ ਮਾਰਕੀਟ ਦਾ ਭੇਤ ਨਹੀਂ ਸੀ। ਅੱਜ ਸਾਡੇ ਬਾਈ, ਸਾਡੇ ਵੀਰ, ਵੱਡੇ ਭਾਈ ਫਕੀਰ ਹੁਸੈਨ ਜੀ ਅਤੇ ਇਹਨਾਂ ਦੇ ਦੋਸਤ ਸਾਡੇ ਨਾਲ ਚੱਲੇ ਨੇ ਆਜ਼ਮ ਮਾਰਕੀਟ ਕੱਪੜਾ ਦਵਾਉਣ ਦੇ ਲਈ ਸਾਨੂੰ। ਆਓ ਇਹਨਾਂ ਨਾਲ ਚੱਲਦੇ ਹਾਂ ਅਤੇ ਸ਼ਾਪਿੰਗ ਕਰਦੇ ਹਾਂ ਕੱਪੜੇ ਦੀ। ਅੱਜ ਫੇਰ ਆਜ਼ਮ ਮਾਰਕੀਟ ਆ ਗਏ ਅਸੀਂ ਬਾਈ ਜੀ ਨਾਲ।
ਨਹੀਂ ਆ ਰਿਹਾ।
ਇੱਕ ਆਟੋ ਸਾਡਾ ਕਿਧਰੇ ਹੋਰ ਗਾਇਬ ਹੋ ਗਿਆ। ਓਹੋ, ਪੈਸੇ ਦੇਣੇ ਅਸੀਂ ਨੇ ਸੋਚਿਆ ਸੀਗਾ, ਪੈਸੇ ਇਹਨਾਂ ਨੇ ਦੇਤੇ, ਗਲਤੀ ਹੋ ਗਈ।
ਤੇਲ ਪਵਾਉਣਾ। ਮੈਂ ਉਰੇ ਉੱਤਰ ਕੇ ਮਰੀਜ਼ ਮੈਂ ਹੁਣ ਕਰ ਲਾ ਯਾਰ, ਕੁਛ ਕਰਨਾ। ਹਾਂ।
ਆ ਲਓ ਜੀ, ਗੱਲ ਕਰੋ, ਉੱਥੋਂ ਆ ਗਿਆ ਫੋਨ ਆਪਣਾ ਘਰੋਂ।
ਹਾਂ ਬਾਈ, ਆਪਣੇ ਚਾਰ ਸੌ ਤੱਕ ਦਾ ਬਣਦਾ ਹੈਗਾ।
ਇੱਕ ਕਿੱਧਰ ਵਾ ਗਿਆ?
ਇਹ ਪੌਣੇ ਚਾਰ ਸੌ ਦਾ ਹੀ ਬਣਦਾ ਹੈ।
ਰੇਟ ਬਣਾਉਂਦੇ ਨੇ।
ਚਾਰ ਸੌ ਹੋ ਗਿਆ, ਚਾਰ ਸੌ ਦਾ ਕੱਪੜਾ ਹੈ, ਚਾਰ ਮੀਟਰ ਦਾ ਬਣਨਾ ਕੱਪੜਾ।
ਚਾਰ ਮੀਟਰ।
ਹੁਣ ਕੱਪੜੇ ਦੀ ਖਰੀਦਦਾਰੀ ਚੱਲ ਰਹੀ ਹੈ ਇਸ ਟਾਈਮ। ਹਾਂ ਜੀ।
आप ब्लॉग
ਹਾਂ।
क्या
harika traveller YouTube ਤੇ traveller.
ਉਹਦਾ ਕੁਝ ਨਹੀਂ ਬਣਿਆ ਜੀ, ਸਿੱਧੂ ਮੂਸੇ ਵਾਲਾ। ਉਹਦਾ ਗਰੀਬ ਦਾ ਕੀ ਬਣਨਾ?
ਕੁਛ ਨਹੀਂ
ਬਣਨਾ ਵੀ ਜੋ ਕੁਛ ਬਣ ਗਿਆ। ਹੁਣ ਬੰਦੇ ਪਤਾ ਨਹੀਂ ਲੱਭੇ ਲੁੱਭੇ ਕਿ ਨਹੀਂ ਉਹਨਾਂ ਨੇ।
ਚਲੋ ਹੁਣ ਤਾਂ ਸੂਟ ਲੈ ਲਏ ਤੁਸੀਂ ਨੇ, ਮੀਂਹ ਪਵਾਤਾ ਤਾਂ ਹੀ ਮੀਂਹ ਨਹੀਂ ਪਿਆ ਤੀ, ਹਾਲੇ ਤੱਕ ਖਰਚਾ ਨਹੀਂ ਕਰਿਆ ਤੀ।
ਹਾਂ।
ਤੁਹਾਡਾ ਹੀ ਹੈ।
ਅੱਛਾ ਜੀ।
ਪਿਛਲੇ ਸਾਲ ਆ ਤੇ ਮੈਂ ਇੱਥੇ ਸਾਂ, ਰਾਤ ਨੂੰ ਤਕਰੀਬਨ ਕੋਈ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਹੈਗਾ ਸੀ ਦੁਕਾਨ ਤੇ। ਰਾਤ ਨੂੰ ਉਹ ਨਾ ਇਨਵਾਈਟ ਹੈਗੇ ਸਨ ਇੱਥੇ, ਕੋਈ ਜੱਜ ਸਾਹਿਬ ਹੈਗੇ ਨੇ।
ਅੱਛਾ ਜੀ।
ਗੁਲਬਰਗ ਦੇ ਡਿਫੈਂਸਰ, ਉਹਨਾਂ ਕੋਲ ਇਨਵਾਈਟ ਸਨ ਉਹ।
ਅੱਛਾ।
ਯਾਨੀ ਕਿ ਉਹਨਾਂ, ਜ਼ਾਹਰੀ ਗੱਲ ਹੈ ਉਹ ਕਿ ਉਹ ਠੀਕ ਠਾਕ ਅਥਾਰਟੀ ਹੈ, ਹਾਈ ਕੋਰਟ ਦੇ ਜੱਜ ਸਨ, ਉਹਨਾਂ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀ ਲਾਹੌਰ।
ਹੂੰ।
ਉਹ ਆਏ ਸਨ ਰਾਤ ਨੂੰ ਕੋਈ ਸਾਢੇ ਗਿਆਰਾਂ ਬਾਰਾਂ ਵਜੇ ਦਾ ਟਾਈਮ ਸੀ, ਪੂਰਾ ਬਾਜ਼ਾਰ ਬੰਦ ਸੀ, ਕੋਈ ਵੀ ਨਹੀਂ ਸੀ ਬੈਠਾ।
ਹੂੰ
ਉਹ ਅੱਲਾ ਵੱਲੋਂ ਨਾਲ ਗੁਜ਼ਰਦੇ ਪਏ ਨੇ ਇੱਥੋਂ ਤੇ ਕਹਿੰਦੇ, ਯਾਰ ਕੋਈ ਪੰਜ ਦਸ ਸੂਟ ਲੈ ਲਈਏ, ਮੁੰਡੇ ਕੋਲ ਆਇਆ ਵਾ। ਆਏ ਨੇ, ਕਹਿੰਦੇ, ਯਾਰ ਕੋਈ ਸੂਟ ਦਿਖਾ।
ਹੂੰ
ਮੈਂ ਉਹਨਾਂ ਨੂੰ ਨਾ ਸੂਟ ਦਿਖਾਏ ਤੇ ਉਹ ਭਾਈ ਕਹਿੰਦੇ, ਯਾਰ ਮੈਂ ਦੇਣੇ ਨੇ। ਮੈਂ ਰੇਟ ਦਾ, ਤੇ ਇੱਕ ਲੇਡੀ ਸੀ ਨਾਲ, ਉਹ ਮੇਰੇ ਨਾਲ ਰੇਟ ਕਰੇ ਤੇ ਉਹ ਕਹੇ, ਖਬਰਦਾਰ ਰੇਟ ਨਹੀਂ ਕਰਨਾ।
ਹੂੰ
ਉਹ ਉਹਨਾਂ ਨੇ ਮੈਨੂੰ ਆਪਣਾ ਤਾਰਫ ਤੁਰਫ ਕਰਾਇਆ, ਜ਼ਿਆਦਾ ਤਸਵੀਰਾਂ ਵੀ ਉਹਨਾਂ ਨੇ ਸੈਂਡ ਕੀਤੀਆਂ ਮੇਰੇ ਨਾਲ, ਮੇਰੇ ਨਾਲ ਐਡ ਵੀ ਨੇ। ਮੈਂ ਉਹਨਾਂ ਨੂੰ ਸ਼ਾਇਦ ਤੇ ਉਹ ਉਹਨਾਂ ਨੇ ਮੈਨੂੰ ਤਾਰਫ ਕਰਾਇਆ ਕਿ ਮੈਂ ਸੱਕਾ ਚਾਚਾ ਵਾਂ ਸਿੱਧੂ ਮੂਸੇ ਵਾਲੇ।
ਹੂੰ ਹੂੰ
ਪਤਾ ਨਹੀਂ ਉਹ ਆਪਣੇ ਆਫਿਸ ਦੀਆਂ ਤਸਵੀਰਾਂ ਵੀ ਵਿਖਾਈਆਂ, ਦਫ਼ਤਰ, ਪਤਾ ਨਹੀਂ ਕਿਹੜੇ ਮਹਿਕਮੇ 'ਚ ਕਹਿੰਦੇ ਮੈਂ ਲੱਗਾ ਵਾਂ। ਤੇ ਉਹ ਜ਼ਾਹਰੀ ਗੱਲ ਹੈ ਕਿ
ਉਹਦਾ ਫਾਦਰ ਤਾਂ ਆਰਮੀ ਚ ਸੀਗਾ ਸਿੱਧੂ ਦਾ।
ਉਹ ਵੀ ਕਿਸੇ
ਮੇਰੇ ਖਿਆਲ ਚ ਸ਼ਾਇਦ ਉਹਦਾ ਚਾਚਾ ਵੀ ਆਰਮੀ ਚ ਹੋਊ, ਮੇਰੇ ਪੱਕਾ ਨਹੀਂ ਮੈਨੂੰ ਯਾਦ ਹੈਗਾ।
ਬੜਾ ਠੀਕ ਠਾਕ, ਉਹ ਪਿੱਛੇ ਆਪਣਾ ਦਫ਼ਤਰ ਵਗੈਰਾ ਵਿਖਾਇਆ ਨਾ, ਫਿਰ ਮੈਂ ਫਿਰ ਤਸਵੀਰਾਂ ਵੀ ਸੈਂਡ ਕੀਤੀਆਂ ਤੇ ਉਹ ਉਹ ਮੇਰੇ ਕੋਲ ਲੈ ਗਏ ਤਕਰੀਬਨ ਇਹ ਹੈਗੇ ਜੇ ਬਾਹਰ।
ਹਾਂ। ਹੂੰ ਹੂੰ ਅੱਛਾ ਅੱਛਾ ਅੱਛਾ, ਠੀਕ ਠੀਕ।
ਹੂੰ।
ਇਹ WhatsApp ਤੇ ਬਕਾਇਦਾ ਮੇਰੇ ਨਾਲ ਐਡ ਨੇ, ਮੈਂ ਉਹਨਾਂ ਨੂੰ ਗੱਪਸ਼ਪ ਵੀ ਮੇਰੀ ਉਹਨਾਂ ਨਾਲ ਲਾ।
ਹਾਂ, ਤੁਹਾਡਾ ਜਿਹੜਾ ਇਹ ਰੋਡ ਬਣਿਆ ਹੋਇਆ ਨਾ, ਬਹੁਤ ਵਧੀਆ ਰੋਡ ਹੈ ਤੇ ਬਿਲਕੁਲ।
ਕਿਉਂ ਜੀ? ਇਹ ਪੂਰੇ ਪਾਕਿਸਤਾਨ 'ਚ ਜਾਲ ਫੈਲਾਤਾ ਜੀ। ਤੁਸੀਂ ਤੇ ਹਾਲੇ
ਹੂੰ।
ਹਰ ਪਾਸੇ ਸਾਡੇ ਸਿੰਗਲ
ਇਸਲਾਮਾਬਾਦ ਤੋਂ ਲਾਹੌਰ ਆਏ ਹੋ, ਤੁਸੀਂ ਅੱਗੇ
ਹਾਂ।
ਰੋਡ ਵੀ ਕਾਰਪੇਟਰ ਨੇ, ਮੋਟਰਵੇ ਤਰ੍ਹਾਂ।
ਹਜ਼ਾਰਾਂ ਹਜ਼ਾਰਾਂ ਮੋਟਰਵੇ ਚੜ੍ਹ ਜਾਓ,
ਹਾਂ, ਅੱਛਾ।
ਆਪਣੇ ਮੇਰੇ ਮੇਰੇ ਪਿੰਡ ਮੇਰੇ ਪਿੰਡ ਦੀ ਸੜਕ ਕਾਰਪੇਟਰ,
ਲੋਕਾਂ ਦੇ ਘਰਾਂ ਨੂੰ ਕਾਰਪੋਰੇਟਰ ਵਾਲੇ ਹੋਏ ਆ ਉੱਥੇ। ਉਹ ਆਏ ਨੇ ਇਹ ਦਸ ਦਿਨ ਤੋਂ ਹੋਇਆ ਇੱਥੇ ਨੇ ਨਾ।
ਹਜ਼ਾਰਾਂ ਮੋਟਰਵੇ ਗਏ
ਹਰ ਹਰ ਇੱਕ ਰੋਡ
ਸਾਰਾ ਫਿਰ ਕੇ ਹੁਣ ਇੱਥੇ ਆਏ ਨੇ।
ਨਹੀਂ, ਹਜ਼ਾਰਾਂ ਲਾ ਗਏ ਉਹਨਾਂ ਹਜ਼ਾਰਾਂ ਮੋਟਰਵੇ।
ਕਾਰਪੇਟਰ ਆ। ਔਰ
ਹਸਨ ਅਬਦਾਲ ਤੱਕ ਜਾ ਕੇ ਆਏਂਗੇ, ਹਸਨ ਅਬਦਾਲ।
ਹਾਂ, ਹਜ਼ਾਰਾਂ ਮੋਟਰਵੇ ਚੜ੍ਹ ਜਾਓ, ਠੀਕ ਹੈ, ਤੋੜ ਚਾਈਨਾ ਦੇ ਬਾਰਡਰ ਤੱਕ, ਕਰਾਕਰਮ ਹਾਈਵੇ ਜਿਹੜਾ ਦੁਨੀਆ ਦਾ ਅੱਠਵਾਂ ਅਜੂਬਾ ਕਿਹਾ ਗਿਆ, ਉਹ ਸੜਕ ਦੇ ਉੱਤੇ ਤੁਸੀਂ ਬਹਿ ਜਾਓ, ਤੁਸੀਂ ਤੁਹਾਨੂੰ ਮਹਿਸੂਸ ਨਹੀਂ ਹੋਏਗਾ
ਹਾਂ। ਹੂੰ ਹੂੰ ਹੂੰ। ਅੱਛਾ।
ਪਾਣੀ ਦਾ ਗਲਾਸ ਨਹੀਂ
ਕਿ ਤੁਸੀਂ ਪਾਣੀ ਦਾ ਗਲਾਸ ਵੀ ਸੀਟ ਤੇ ਰੱਖ ਦੋਗੇ ਤੇ ਹਿੱਲੇਗਾ ਨਹੀਂ, ਇਹੋ ਜਿਹੀਆਂ ਸੜਕਾਂ।
ਹੂੰ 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 ਹੂੰ। ਸੜਕਾਂ ਤਾਂ ਬਹੁਤ ਵਧੀਆ ਨੇ।
ਹਾਂਜੀ, ਬਸ ਬਾਕੀ ਬਦਨਾਮ ਹੀ ਕੀਤਾ ਹੋਇਆ, ਤੁਸੀਂ ਵੇਖ ਹੀ ਲਿਆ ਇੱਥੇ।
ਹੂੰ। ਹਾਂ, ਨਾ ਲੋਕ ਸਾਰੇ ਵਧੀਆ ਨੇ, ਸਭ ਮਾਹੌਲ ਠੀਕ ਠਾਕ ਹੈ, ਕੋਈ ਇਹੋ ਜਿਹੀ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ।
ਨਹੀਂ ਨਹੀਂ, ਹੈ ਹੀ ਨਹੀਂ। ਇਹ ਤਾਂ ਸਿਰਫ ਇੱਕ ਸਾਨੂੰ ਖੁਦ ਆਪ ਅਸੀਂ ਕਹਿ ਕਹਿ ਕੇ ਬਦਨਾਮ ਕਰਤਾ।
ਹਾਂ,
ਜਿਵੇਂ ਕਹਿੰਦੇ ਨਾ, ਘਰ ਦਾ ਕੋਈ ਚੰਗਾ ਵੀ ਹੋਵੇ ਜੀ ਤੇ ਉਹਨੂੰ ਭੈੜਾ ਕਹਿ ਦਈਏ ਤੇ ਕਹੀ ਜਾਈਏ ਕਹੀ ਜਾਈਏ, ਉਹ ਫਿਰ ਬਣ ਕੇ ਵਹਾ ਦਿੰਦਾ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਹਿਸਾਬ ਹੋਇਆ ਹੈ ਨਹੀਂ ਤੇ ਲੋਕ ਸਾਰੇ ਪਿਆਰ ਕਰਨ
ਹਾਂ
ਆ ਜੇ
ਵਾਲੇ ਨੇ।
ਹਾਂ ਜੀ, ਹਾਂ ਜੀ।
ਕੋਈ ਨਹੀਂ,
ਆ ਜੇ ਭਾਈ।
ਉਹ ਤਾਂ ਆਪਾਂ ਮਾਰਕੀਟ 'ਚ ਦੇਖਦੇ ਹੀ ਆ, ਹਰੇਕ ਖੜ ਕੇ ਫੋਟੋ ਖਿਚਾਉਂਦਾ ਹੈਗਾ, ਚਾਹ ਪਾਣੀ ਪੁੱਛਦਾ, ਸਭ ਵਧੀਆ, ਸਾਰੇ ਲੋਕ ਚੰਗੇ ਨੇ।
ਤੁਹਾਡੀ ਆਨਰ ਕਰਾਂਗੇ, ਕਿਉਂ ਨਹੀਂ ਕਰਾਂਗੇ।
ਠੀਕ ਹੈ ਜੀ, ਚੰਗਾ, ਓਕੇ, ਚੰਗਾ, ਆ ਜਾਓ ਜੀ।
ਸ਼ੁਕਰੀਆ ਜੀ ਤੁਹਾਡਾ।
ਲਓ ਜੀ, ਕੱਪੜੇ ਦਵਾਤੇ ਇਹਨਾਂ ਨੂੰ, ਕੱਪੜੇ ਦਵਾਤੇ, ਮੀਂਹ ਪਵਾਤਾ, ਹੁਣ ਚੱਲਦੇ ਹਾਂ।